Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ A A I Junior Executive Online Form ਦੋ ਹਜ਼ਾਰ ਪੱਚੀ ਦੀ ਰਿਕਰੂਟਮੈਂਟ ਬਾਰੇ ਦੱਸਣ ਜਾ ਰਹੇ ਹਾਂ। A A I ਯਾਨੀ ਕਿ ਏਅਰਪੋਰਟ ਅਥਾਰਟੀ ਆਫ ਇੰਡੀਆ ਦੀ ਇਹ ਵੈਕੰਸੀ ਆਈ ਆ, ਜਿਸ ਵਿੱਚ ਕਿ ਸੱਤ ਅਪ੍ਰੈਲ ਨੂੰ ਇਹ ਵੈਕੰਸੀ ਰਿਲੀਜ਼ਡ ਹੋਈ ਆ। ਜੂਨੀਅਰ ਐਗਜ਼ੀਕਿਊਟਿਵ ਦੀ ਇਸ ਵਿੱਚ ਵੈਕੰਸੀਆਂ ਨੇ, ਤਿੰਨ ਸੌ ਨੌਂ ਪੋਸਟਾਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ B S C, BTech, B A ਹੋਣੀ ਜ਼ਰੂਰੀ ਆ। ਇਸ ਦੀ ਡੇਟਸ ਦੀ ਗੱਲ ਕਰ ਲਈਏ ਤਾਂ ਇਹ ਜੋ ਫਾਰਮ ਨੇ ਪੱਚੀ ਅਪ੍ਰੈਲ ਤੋਂ ਸਟਾਰਟ ਹੋ ਕੇ ਚੌਵੀ ਮਈ ਦੋ ਹਜ਼ਾਰ ਪੱਚੀ ਤੱਕ ਅਪਲਾਈ ਹੋਣੇ ਨੇ। ਇਸ ਵਿੱਚ ਜੋ ਫੀਸ ਰੱਖੀ ਗਈ ਹੈ, ਜਨਰਲ, O B C ਤੇ E W S candidates ਲਈ ਹਜ਼ਾਰ ਰੁਪਏ ਹੈਗੀ, ਪਰ S C, S T, P W D, female candidates, apprentice ਦੇ ਲਈ ਐਗਜ਼ੈਂਪਟਡ, ਯਾਨੀ ਕਿ ਕੋਈ ਵੀ ਫੀਸ ਨਹੀਂ ਆ। ਏਜ ਦੀ ਗੱਲ ਕਰ ਲਈਏ ਤਾਂ ਚੌਵੀ ਮਈ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਏਜ ਵੱਧ ਤੋਂ ਵੱਧ ਸਤਾਈ ਸਾਲ ਦੀ ਹੋਣੀ ਜ਼ਰੂਰੀ ਆ ਤੇ ਏਜ ਰਿਲੈਕਸੇਸ਼ਨ ਵੀ ਇਸ ਵਿੱਚ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਹੋਰ ਜਾਣਕਾਰੀ ਲਈ ਤੁਸੀਂ ਇਸ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਇਸ ਦੀ ਚੈੱਕ ਕਰ ਲੈਣੀ ਆ। ਤੁਸੀਂ ਸਾਡੇ ਕੋਲੋਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ ਤੇ ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲੋਂ ਕੰਪਿਊਟਰ ਕੋਰਸ ਵੀ ਘਰ ਬੈਠੇ ਕਰ ਸਕਦੇ ਹੋ।